ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਨਾਮ ਸਿਮਰਨ ਦੀ ਮਹਿਕ ਨੂੰ, Gursikhi Di Mehak ਨੂੰ ਵੰਡਣ ਵਾਲੀਆਂ ਬਹੁਤ ਸਾਰੀਆਂ ਰੰਗ ਰਤੜੀਆਂ ਰੂਹਾਂ ਸਿੱਖ ਪੰਥ ਦੇ ਵਿੱਚ ਹੋਈਆਂ ਹਨ। ਇਹਨਾਂ ਰੰਗ ਰਤੜੀਆਂ ਰੂਹਾਂ ਦੇ ਵਿੱਚੋਂ ਨਾਮ ਜਪੰਦੜੀ ਲਾਲੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦਾ ਨਾਮ ਬੜੇ ਸਤਿਕਾਰ ਦੇ ਨਾਲ ਪੰਥ ਵਿੱਚ ਲਿਆ ਜਾਂਦਾ ਹੈ, ਜਿਨ੍ਹਾਂ ਨੇ ਕਿ ਆਪਣਾ ਸੰਪੂਰਨ ਜੀਵਨ ਨਾਮ ਸਿਮਰਨ bandgi ਦੇ ਲੇਖੇ ਵਿੱਚ ਲਾਇਆ, kirtan ਨਿਰਮੋਲਕ ਹੀਰਾ ਨੂੰ ਆਪਣੇ ਮਸਤਕ ਦਾ ਭਾਗ ਬਣਾਇਆ। ਜਿਨ੍ਹਾਂ ਸੰਗਤਾਂ ਨੇ ਭਾਈ ਰਣਧੀਰ ਸਿੰਘ ਜੀ ਦਾ kirtan ਸਰਵਣ ਕੀਤਾ ਹੈ ਜਾਂ ਸੰਗਤ ਕੀਤੀ ਹੈ, ਉਹ ਇਸ ਗੱਲ ਨੂੰ ਭਲੀ ਭਾਂਤ ਜਾਣਦੀਆਂ ਹਨ ਕਿ ਭਾਈ ਸਾਹਿਬ ਕਿਸ ਵਜਦ ਦੇ ਵਿੱਚ ਆ ਕੇ kirtan ਕਰਦੇ ਸਨ ਕਿ ਉਹਨਾਂ ਦੇ ਸਤਸੰਗ ਦੇ ਵਿੱਚ ਸੰਗਤ ਦੀਆਂ ਸਮਾਧੀਆਂ ਲੱਗ ਜਾਂਦੀਆਂ ਸਨ। ਸੰਗਤ ਵੀ ਉਸ ਰਸ ਨੂੰ ਮਾਣਦੀ ਸੀ ਜਿਸ ਰਸ ਨੂੰ ਭਾਈ ਰਣਧੀਰ ਸਿੰਘ ਜੀ ਮਾਣ ਰਹੇ ਹੁੰਦੇ ਸਨ, ਕਿਉਂਕਿ ਉਹਨਾਂ ਨੇ ਨਾਮ ਸਿਮਰਨ ਦੀ ਇੱਕ ਅਜਿਹੀ ਪ੍ਰਾਪਤੀ ਕਰ ਲਈ ਸੀ ਜਿਸ ਦੇ ਬਾਰੇ ਗੁਰਬਾਣੀ ਦੇ ਵਿੱਚ ਆਉਂਦਾ ਹੈ, ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਿਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਵਾਹਿਗੁਰੂ ਅਤੇ ਉਸ ਦੇ ਪਿਆਰਿਆਂ ਦੇ ਵਿੱਚ ਭੇਦ ਹੀ ਨਹੀਂ ਰਹਿ ਜਾਂਦਾ। ਸੋ ਇਸ ਅਵਸਥਾ ਨੂੰ ਹਾਸਲ ਕਰਨਾ ਵਿਰਲਿਆਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ। ਭਾਈ ਰਣਧੀਰ ਸਿੰਘ ਜੀ ਦੇ ਜੋ ਜਥੇ ਦੇ ਸੇਵਕ ਸਨ, ਜੋ ਸਤਸੰਗੀ ਸਨ, ਉਹ ਵੀ ਬਹੁਤ ਉੱਚੀਆਂ ਰੂਹਾਂ ਸਨ। ਉਹਨਾਂ ਨੇ ਵੀ ਨਾਮ ਸਿਮਰਨ ਦੀ ਬੇਅੰਤ ਕਮਾਈ ਕੀਤੀ। ਅੱਜ ਅਸੀਂ ਇੱਕ ਅਜਿਹੀ ਪਰਸਨੈਲਿਟੀ ਜੋ ਕਿ ਭਾਈ ਰਣਧੀਰ ਸਿੰਘ ਜੀ ਨਾਲ ਜੁੜੀ ਹੋਈ ਸੀ, ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਪ੍ਰਸੰਗ ਆਪ ਜੀ ਨਾਲ ਸ਼ੇਅਰ ਕਰਾਂਗੇ, ਜਿਸ ਤੋਂ ਸਾਨੂੰ ਪਤਾ ਲੱਗੇਗਾ ਕਿ ਗੁਰਸਿੱਖ ਕਿੰਨੇ ਮਹਾਨ ਗੁਣਾਂ ਦਾ ਧਾਰਨੀ ਹੁੰਦਾ ਹੈ। ਕਲਗੀਧਰ ਪਾਤਸ਼ਾਹ ਜੀ ਦਾ ਗੁਰਸਿੱਖ ਕਿੰਨੇ ਮਹਾਨ ਗੁਣਾਂ ਨਾਲ ਭਰਪੂਰ ਹੁੰਦਾ ਹੈ। ਅੱਜ ਦੇ ਪ੍ਰਸੰਗ ਦੇ ਵਿੱਚ ਸਾਨੂੰ ਸਹਿਣਸ਼ੀਲਤਾ ਅਤੇ ਸੂਰਬੀਰਤਾ ਦੀ ਮਿਸਾਲ ਦਾ ਪਤਾ ਲੱਗੇਗਾ। ਕਈ ਵਾਰ ਸਹਿਣਸ਼ੀਲਤਾ ਨੂੰ ਕਮਜ਼ੋਰੀ ਦੇ ਰੂਪ ਦੇ ਵਿੱਚ ਸਮਝਿਆ ਜਾਂਦਾ ਹੈ ਤੇ ਕਈ ਵਾਰ ਕਿਸੇ ਦੀ ਬੇਪਰਵਾਹੀ ਨੂੰ ਜਾਂ ਉਸ ਦੇ ਵੀਰ ਰਸ ਨੂੰ ਜ਼ੁਲਮ ਦਾ ਨਾਮ ਦਿੱਤਾ ਜਾਂਦਾ ਹੈ। ਅਸਲ ਦੇ ਵਿੱਚ ਸਹਿਣਸ਼ੀਲਤਾ ਕੀ ਹੈ ਜਾਂ ਸੂਰਬੀਰਤਾ ਕੀ ਹੈ, ਇਸ ਦਾ ਸੰਤੁਲਨ ਕੀ ਹੈ, ਇਹ ਸਾਨੂੰ ਗੁਰਸਿੱਖੀ ਜੀਵਨ ਦੇ ਵਿੱਚੋਂ ਪਤਾ ਲੱਗ ਸਕਦਾ ਹੈ, ਇਹ ਸਾਨੂੰ ਗੁਰਬਾਣੀ ਦੇ ਵਿੱਚੋਂ ਪਤਾ ਲੱਗ ਸਕਦਾ ਹੈ, ਕਿਉਂਕਿ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਕਿ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਉਸ ਨੂੰ ਮਾਣਨ ਦਾ ਵੀ ਯਤਨ ਕਰੀਏ। ਅੱਜ ਦੇ ਪ੍ਰਸੰਗ ਵਿੱਚ ਇੱਕ ਅਜਿਹਾ ਹੀ ਅਲੌਕਿਕ ਜੀਵਨ ਆਪ ਜੀ ਦੇ ਸਨਮੁਖ ਰੱਖਾਂਗੇ, ਜੋ ਕਿ ਭਾਈ ਰਣਧੀਰ ਸਿੰਘ ਜੀ ਦੇ ਜਥੇ ਦੇ ਇੱਕ ਸਿੰਘ ਭਾਈ ਸਰਵਣ ਸਿੰਘ ਜੀ ਨਾਲ ਸੰਬੰਧਿਤ ਹੈ। ਭਾਈ ਸਰਵਣ ਸਿੰਘ ਜੀ, ਜਿਨ੍ਹਾਂ ਨੇ ਕਿ ਨਾਮ ਸਿਮਰਨ ਦੀ ਘਾਲ ਦੁਆਰਾ ਉਹ ਅਵਸਥਾ ਹਾਸਲ ਕਰ ਲਈ ਸੀ ਜਿਸ ਦੇ ਵਿੱਚ ਸੋਨਾ ਚਾਂਦੀ ਇੱਕੋ ਹਨ, ਜਿਸ ਦੇ ਵਿੱਚ ਖੁਸ਼ੀ ਗਮੀ ਇੱਕੋ ਹੈ। ਇਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਹੋ ਚੁੱਕਿਆ ਸੀ ਕਿ ਉਹ ਸਮਬਿਰਤੀ ਦੇ ਵਿੱਚ ਰਹਿੰਦੇ ਸਨ। ਇਸ ਪ੍ਰਸੰਗ ਦੇ ਅਨੁਸਾਰ ਇੱਕ ਵਾਰ ਭਾਈ ਰਣਧੀਰ ਸਿੰਘ ਜੀ ਤੇ ਭਾਈ ਸਰਵਣ ਸਿੰਘ ਜੀ ਆਪਣੇ ਸਾਥੀਆਂ ਨੂੰ ਮਿਲਣ ਦੇ ਲਈ ਅੰਬਾਲਾ ਛਾਵਣੀ ਵਿਖੇ ਜਾ ਰਹੇ ਸਨ। ਜਦੋਂ ਆਪ ਅੰਬਾਲਾ ਵਿਖੇ ਪਹੁੰਚਦੇ ਹਨ ਤਾਂ ਉੱਥੇ ਭਾਈ ਸਰਵਣ ਸਿੰਘ ਜੀ ਦੀ ਖੜਿਆਂ ਦੀ ਹੀ ਸਮਾਧੀ ਲੱਗ ਜਾਂਦੀ ਹੈ। ਜਿੱਥੇ ਉਹਨਾਂ ਦੀ ਸਮਾਧੀ ਲੱਗਦੀ ਹੈ, ਉੱਥੇ ਟਿਕਟ ਵੰਡੇ ਜਾਂਦੇ ਸਨ, ਸਵਾਰੀਆਂ ਆ ਕੇ ਆਪਣੀਆਂ ਟਿਕਟ ਪ੍ਰਾਪਤ ਕਰਦੀਆਂ ਸਨ। ਪਰ ਉਸ ਸਮੇਂ ਜਦੋਂ ਉਹਨਾਂ ਦੀ ਸਮਾਧੀ ਲੱਗੀ ਸੀ ਤਾਂ ਉਹ ਟਿਕਟ ਨਹੀਂ ਵੰਡ ਰਹੇ ਸਨ, ਕਿਉਂਕਿ ਹਜੇ ਟ੍ਰੇਨ ਨਹੀਂ ਆਈ ਸੀ। ਥੋੜੇ ਸਮੇਂ ਬਾਅਦ ਟ੍ਰੇਨ ਆ ਜਾਂਦੀ ਹੈ, ਪਰ ਭਾਈ ਸਰਵਣ ਸਿੰਘ ਜੀ ਦੀ ਇਹ ਸਮਾਧੀ ਇੰਨੀ ਅਡੋਲ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਵਾਰੀਆਂ ਉਹਨਾਂ ਦੇ ਪਾਸ ਜਮ੍ਹਾਂ ਹੋ ਰਹੀਆਂ ਹਨ, ਉੱਥੇ ਟਿਕਟ ਵੰਡਣੇ ਸ਼ੁਰੂ ਹੋ ਗਏ ਹਨ। ਜਦੋਂ ਉੱਥੇ ਕਾਫੀ ਰਸ਼ ਹੋ ਜਾਂਦਾ ਹੈ ਤਾਂ ਇੱਕ ਪੁਲਿਸ ਵਾਲਾ ਆਉਂਦਾ ਹੈ, ਜੋ ਦੇਖਦਾ ਹੈ ਕਿ ਭਾਈ ਸਰਵਣ ਸਿੰਘ ਜੀ ਸਮਾਧੀ ਦੇ ਵਿੱਚ ਖੜੇ ਹਨ, ਅੱਖਾਂ ਮੂੰਦੇ ਹੋਏ ਹਨ। ਉਹ ਆ ਕੇ ਦੋ ਤਿੰਨ ਵਾਰ ਭਾਈ ਸਰਵਣ ਸਿੰਘ ਜੀ ਦਾ ਮੋਢਾ ਹਲੂਣਦਾ ਹੈ। ਭਾਈ ਸਰਵਣ ਸਿੰਘ ਜੀ ਫੇਰ ਵੀ ਉਵੇਂ ਹੀ ਖੜੇ ਰਹਿੰਦੇ ਹਨ। ਉਹਨਾਂ ਨੂੰ ਅਹਿਸਾਸ ਹੀ ਨਹੀਂ ਹੁੰਦਾ ਕਿ ਕੋਈ ਪੁਲਿਸ ਵਾਲਾ ਉਹਨਾਂ ਦੇ ਨਜ਼ਦੀਕ ਆਇਆ ਹੈ। ਇਹ ਦੇਖ ਕੇ ਪੁਲਿਸ ਵਾਲਾ ਉਹਨਾਂ ਦੇ ਮੁਖਾਰਬੰਦ ਤੇ ਇੱਕ ਖਿੱਚ ਕੇ ਚਪੇੜ ਮਾਰਦਾ ਹੈ। ਜਦੋਂ ਭਾਈ ਸਰਵਣ ਸਿੰਘ ਜੀ ਦੀ ਸਹਿਜ ਰੂਪੀ ਥੋੜੀ ਅੱਖ ਖੁੱਲਦੀ ਹੈ ਤਾਂ ਪੁਲਿਸ ਵਾਲਾ ਉਹਨਾਂ ਨੂੰ ਡਾਂਟ ਕੇ ਆਖਦਾ ਹੈ ਕਿ ਤੈਨੂੰ ਪਤਾ ਨਹੀਂ ਇੱਥੇ ਟਿਕਟ ਵੰਡਦੇ ਹਨ, ਤੈਨੂੰ ਇੰਨੇ ਵਾਰ ਹਲੂਣਿਆ ਪਰ ਤੂੰ ਹਿੱਲਿਆ ਤੱਕ ਨਹੀਂ, ਹੁਣ ਜਦੋਂ ਤੇਰੇ ਮੁਖ ਤੇ ਚਪੇੜ ਮਾਰੀ ਹੈ ਤਾਂ ਤੂੰ ਸੁਚੇਤ ਹੋਇਆ ਹੈ, ਤੂੰ ਪਹਿਲਾਂ ਹੀ ਸੁਚੇਤ ਹੋ ਜਾਂਦਾ। ਭਾਈ ਸਰਵਣ ਸਿੰਘ ਜੀ ਨੂੰ ਇਸ ਚਪੇੜ ਦਾ ਰੰਚਕ ਮਾਤਰ ਵੀ ਗੁੱਸਾ ਨਹੀਂ ਆਇਆ। ਉਲਟਾ ਉਹ ਉਸ ਪੁਲਿਸ ਵਾਲੇ ਦੇ ਪੈਰਾਂ ਤੇ ਧੜੰਮ ਕਰਕੇ ਡਿੱਗ ਪੈਂਦੇ ਹਨ ਤੇ ਕਹਿੰਦੇ ਹਨ ਕਿ ਮੈਨੂੰ ਤੁਸੀਂ ਮੁਆਫ ਕਰ ਦੇਵੋ, ਮੇਰੇ ਤੋਂ ਗਲਤੀ ਹੋ ਗਈ ਹੈ। ਜੇ ਭਾਈ ਸਰਵਣ ਸਿੰਘ ਜੀ ਉਸ ਪੁਲਿਸ ਵਾਲੇ ਦੇ ਪੈਰਾਂ ਦੇ ਵਿੱਚ ਡਿੱਗੇ ਹੀ ਸਨ ਕਿ ਪੁਲਿਸ ਵਾਲਾ ਧੜੰਮ ਦੇਣੇ ਜ਼ਮੀਨ ਤੇ ਦੂਰ ਜਾ ਕੇ ਡਿੱਗਦਾ ਹੈ ਤੇ ਉੱਚੀ ਉੱਚੀ ਕਿਲਕਾਰੀਆਂ ਮਾਰਦਾ ਹੈ, ਦੁਹਾਈਆਂ ਦਿੰਦਾ ਹੈ ਕਿ ਲੋਕੋ, ਮੈਨੂੰ ਤੁਸੀਂ ਇਸ ਸਿੱਖ ਤੋਂ ਬਖਸ਼ਾ ਦੇਵੋ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ। ਸਿਪਾਹੀ ਦੀਆਂ ਇਹਨਾਂ ਕਿਲਕਾਰੀਆਂ ਨੂੰ ਸੁਣ ਕੇ ਬਹੁਤ ਸਾਰੇ ਲੋਕ ਉੱਥੇ ਜਮ੍ਹਾਂ ਹੋ ਜਾਂਦੇ ਹਨ। ਭਾਈ ਰਣਧੀਰ ਸਿੰਘ ਜੀ ਜੋ ਕਿ ਪਹਿਲਾਂ ਦੂਰੀ ਤੇ ਸਨ, ਉਹ ਵੀ ਨਜ਼ਦੀਕ ਆ ਜਾਂਦੇ ਹਨ ਤੇ ਕਹਿੰਦੇ ਹਨ ਕਿ ਤੈਨੂੰ ਇਸ ਸਿੱਖ ਨੇ ਕੀ ਕਿਹਾ ਹੈ, ਤੂੰ ਕਿਉਂ ਇਹ ਕਹਿ ਰਿਹਾ ਹੈ ਕਿ ਮੈਨੂੰ ਇਸ ਸਿੱਖ ਤੋਂ ਬਖਸ਼ਾ ਦੇਵੋ?
ਫਿਰ ਉਹ ਸਿਪਾਹੀ ਕਹਿੰਦਾ ਹੈ ਕਿ ਮੈਨੂੰ ਤਾਂ ਇਸ ਸਿੱਖ ਨੇ ਮਾਰ ਛੱਡਿਆ ਹੈ, ਤੁਸੀਂ ਮੈਨੂੰ ਇਸ ਤੋਂ ਬਖਸ਼ਾ ਦੇਵੋ। ਤਾਂ ਭਾਈ ਰਣਧੀਰ ਸਿੰਘ ਜੀ ਕਹਿੰਦੇ ਨੇ, ਤੈਨੂੰ ਇਸ ਸਿੱਖ ਨੇ ਕੀ ਮਾਰਿਆ ਹੈ? ਤਾਂ ਸਿਪਾਹੀ ਕਹਿੰਦਾ ਹੈ ਕਿ ਮਾਰਿਆ ਹੀ ਨਹੀਂ, ਮੇਰੇ ਪੱਲੇ ਹੀ ਇਸ ਸਿੱਖ ਨੇ ਕੁਛ ਨਹੀਂ ਛੱਡਿਆ, ਮੇਰੇ ਅੰਦਰ ਬਿਲਕੁਲ ਵੀ ਸੱਤਿਆ ਨਹੀਂ ਰਹੀ, ਇਸ ਨੇ ਮੇਰੇ ਪੈਰਾਂ ਉੱਤੇ ਡਿੱਗ ਕੇ ਮੇਰੀ ਸਾਰੀ ਕਲਾ ਸੂਤ ਲਈ ਹੈ। ਪਤਾ ਨਹੀਂ ਕਿਹੜੀ ਸ਼ਕਤੀ ਇਹਦੇ ਵਿੱਚ ਹੈ ਕਿ ਮੈਂ ਨਿਰਬਲ ਹੋ ਚੁੱਕਾ ਹਾਂ। ਹੁਣ ਮੇਰੇ ਕੋਲ ਬਚਣ ਦਾ ਇੱਕੋ ਹੀ ਹੱਲ ਹੈ, ਜੇ ਇਹ ਸਿੱਖ ਮੈਨੂੰ ਬਖਸ਼ ਦੇਵੇ, ਨਹੀਂ ਤਾਂ ਮੇਰੀ ਮੌਤ ਹੋ ਜਾਣੀ ਹੈ। ਜਦੋਂ ਇਹ ਸਾਰੀ ਘਟਨਾ ਹੋ ਰਹੀ ਸੀ ਤਾਂ ਕੋਲੇ ਇੱਕ ਈਸਾਈ ਵੀ ਖੜਾ ਸੀ, ਜੋ ਕਿ ਹੈਰਾਨ ਹੁੰਦਾ ਹੈ ਤੇ ਕਹਿੰਦਾ ਹੈ, ਸਾਡੇ ਪੈਗੰਬਰ ਨੇ ਸਾਨੂੰ ਦੱਸਿਆ ਹੈ ਕਿ ਜੇ ਤੁਹਾਡੀ ਇੱਕ ਗੱਲ੍ਹ ਤੇ ਕੋਈ ਚਪੇੜ ਮਾਰੇ ਤਾਂ ਤੁਸੀਂ ਦੂਸਰੀ ਅੱਗੇ ਕਰ ਦੇਣੀ, ਪਰ ਇਹ ਸਿੱਖ ਨੇ ਤਾਂ ਕਮਾਲ ਹੀ ਕਰ ਦਿੱਤੀ ਹੈ। ਇਸ ਨੇ ਦੂਸਰੀ ਗੱਲ ਤਾਂ ਕੀ ਅੱਗੇ ਕਰਨੀ, ਇਹ ਉਸ ਸਿਪਾਹੀ ਦੇ ਚਰਨਾਂ ਦੇ ਵਿੱਚ ਹੀ ਡਿੱਗ ਪਿਆ ਹੈ ਤੇ ਸਿਪਾਹੀ ਇਸ ਹਾਲਤ ਦੇ ਵਿੱਚ ਪਹੁੰਚ ਗਿਆ ਹੈ ਕਿ ਉਹ ਮਰਨ ਵਰਗਾ ਪ੍ਰਤੀਤ ਕਰ ਰਿਹਾ ਹੈ, ਉਸ ਦੇ ਕੋਲ ਕੋਈ ਸੱਤਿਆ ਹੀ ਨਹੀਂ ਰਹੀ। ਈਸਾਈ ਦੀ ਇਹ ਗੱਲ ਸੁਣ ਕੇ ਭਾਈ ਰਣਧੀਰ ਸਿੰਘ ਜੀ ਬੜੇ ਵਜਦ ਦੇ ਵਿੱਚ ਆਉਂਦੇ ਹਨ ਤੇ ਕਹਿੰਦੇ ਨੇ ਕਿ ਸਾਨੂੰ ਇਹ ਸਿੱਖਿਆ ਸਾਡੇ ਗੁਰੂ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪ੍ਰਾਪਤ ਹੋਈ ਹੈ ਕਿ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਣੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਜਦੋਂ ਭਾਈ ਸਰਵਣ ਸਿੰਘ ਜੀ ਦੀ ਅਵਸਥਾ ਬਾਰੇ ਇਹ ਅਸੀਸਾਂ ਮਿਲ ਰਹੀਆਂ ਸਨ ਜਾਂ ਚੰਗੇ ਬੋਲ ਨਿਕਲ ਰਹੇ ਸਨ, ਤਾਂ ਕੋਲੇ ਇੱਕ ਆਰੀਆ ਸਮਾਜੀ ਖੜਾ ਹੁੰਦਾ ਹੈ, ਜੋ ਕਿ ਬੜਾ ਝੁੰਝਲਾਹਟ ਦੇ ਵਿੱਚ ਆ ਕੇ ਕਹਿੰਦਾ ਹੈ ਕਿ ਇਹ ਗੱਲ ਠੀਕ ਨਹੀਂ ਹੈ ਜੋ ਇਸ ਸਿੱਖ ਨੇ ਕੀਤੀ ਹੈ। ਇਹ ਸਿੱਖ ਨੂੰ ਚਾਹੀਦਾ ਸੀ ਜਦੋਂ ਉਸਦੇ ਚਪੇੜ ਮਾਰੀ ਤਾਂ ਉਸ ਨੂੰ ਸੋਧਾ ਲਾਉਂਦਾ, ਉਸ ਨੂੰ ਉੱਥੇ ਹੀ ਟੱਕਰਦਾ ਤਾਂ ਜੋ ਉਹਨੂੰ ਸਿੱਖਿਆ ਮਿਲਦੀ। ਤਾਂ ਭਾਈ ਰਣਧੀਰ ਸਿੰਘ ਜੀ ਕਹਿੰਦੇ ਨੇ, ਅਸੀਂ ਤੁਹਾਡੇ ਨਾਲ ਝਗੜਨਾ ਨਹੀਂ ਭਾਈ ਸਾਹਿਬ, ਤੁਹਾਨੂੰ ਜਿਵੇਂ ਸਮਝ ਦੇ ਵਿੱਚ ਆਵੇ ਤੁਹਾਨੂੰ ਮੁਬਾਰਕ ਹੈ। ਉਸ ਤੋਂ ਬਾਅਦ ਭਾਈ ਰਣਧੀਰ ਸਿੰਘ ਜੀ ਤੇ ਭਾਈ ਸਰਵਣ ਸਿੰਘ ਜੀ ਅੰਬਾਲਾ ਛਾਉਣੀ ਵਾਲੇ ਪਾਸੇ ਜਥੇ ਸਮੇਤ ਚਾਲੇ ਪਾ ਦਿੰਦੇ ਹਨ ਤੇ ਉਹ ਜਿਹੜਾ ਆਰੀਆ ਸਮਾਜੀ ਹੁੰਦਾ ਹੈ ਉਸਨੇ ਵੀ ਉਸ ਪਾਸੇ ਜਾਣਾ ਹੁੰਦਾ ਹੈ, ਉਹ ਵੀ ਜਥੇ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ। ਰਸਤੇ ਦੇ ਵਿੱਚ ਜਾਂਦੇ ਹੋਏ ਰਹਿਰਾਸ ਸਾਹਿਬ ਦਾ ਸਮਾਂ ਹੋ ਜਾਂਦਾ ਹੈ। ਰਹਿਰਾਸ ਸਾਹਿਬ ਕਰਨ ਤੋਂ ਪਹਿਲਾਂ ਭਾਈ ਰਣਧੀਰ ਸਿੰਘ ਜੀ ਤੇ ਭਾਈ ਸਰਵਣ ਸਿੰਘ ਜੀ ਜੰਗਲ ਪਾਣੀ ਜਾਣ ਦੇ ਲਈ ਤੇ ਪੰਜ ਇਸ਼ਨਾਨਾਂ ਕਰਨ ਦੇ ਲਈ ਨਾਲ ਦੀ ਝਿੜੀ ਵਿਖੇ ਚਲੇ ਜਾਂਦੇ ਹਨ। ਕੁਝ ਸਮੇਂ ਬਾਅਦ ਉੱਚੀ ਉੱਚੀ ਸ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਇੱਕ ਇਸਤਰੀ ਦੀਆਂ ਆਵਾਜ਼ਾਂ ਆਉਣ ਲੱਗ ਪੈਂਦੀਆਂ ਹਨ। ਭਾਈ ਰਣਧੀਰ ਸਿੰਘ ਜੀ ਤੇ ਭਾਈ ਸਰਵਣ ਸਿੰਘ ਜੀ ਜਿਸ ਪਾਸੇ ਤੋਂ ਉਸ ਇਸਤਰੀ ਦੀਆਂ ਆਵਾਜ਼ਾਂ ਆ ਰਹੀਆਂ ਸਨ ਉਸ ਪਾਸੇ ਚਾਲੇ ਪਾ ਦਿੰਦੇ ਹਨ ਤੇ ਦੇਖਦੇ ਹਨ ਇੱਕ ਅਬਲਾ ਇਸਤਰੀ ਨੂੰ ਜੋ ਕਿ ਲੱਕੜਾਂ ਚੁਗ ਰਹੀ ਸੀ, ਉਸ ਨੂੰ ਚਾਰ ਗੋਰੇ ਮੁਸਟੰਡੇ ਸਿਪਾਹੀਆਂ ਨੇ ਘੇਰਾ ਪਾਇਆ ਹੋਇਆ ਤੇ ਉਸ ਦੀ ਇੱਜ਼ਤ ਨੂੰ ਲੁੱਟਣਾ ਚਾਹ ਰਹੇ ਹਨ। ਇਹ ਦੇਖ ਕੇ ਭਾਈ ਸਰਵਣ ਸਿੰਘ ਜੀ ਜੋਸ਼ ਦੇ ਵਿੱਚ ਆ ਕੇ ਸਿਪਾਹੀਆਂ ਦੇ ਬਲਮ ਖੋਹ ਲੈਂਦੇ ਹਨ ਤੇ ਉਹਨਾਂ ਨੂੰ ਇੰਨਾ ਕੁੱਟਦੇ ਹਨ ਕਿ ਉਹ ਤੌਬਾ ਕਰ ਲੈਂਦੇ ਹਨ, ਮੁਆਫੀਆਂ ਮੰਗਦੇ ਹਨ। ਉਹਨਾਂ ਦੀਆਂ ਕਿਲਕਾਰੀਆਂ ਸੁਣ ਕੇ ਦੂਸਰੇ ਜਥੇ ਵਾਲੇ ਵੀ ਉੱਥੇ ਪਹੁੰਚ ਜਾਂਦੇ ਹਨ ਤੇ ਉਹਨਾਂ ਦੇ ਨਾਲ ਉਹ ਆਰੀਆ ਸਮਾਜੀ ਸੇਵਕ ਵੀ ਹੁੰਦਾ ਹੈ ਤੇ ਦੇਖਦਾ ਹੈ ਕਿ ਭਾਈ ਸਰਵਣ ਸਿੰਘ ਜੀ ਕਿਸ ਤਰ੍ਹਾਂ ਇਕੱਲੇ ਸਨ ਤੇ ਉਹਨਾਂ ਨੇ ਚਾਰ ਗੋਰੇ ਮੁਸਟੰਡਿਆਂ ਨੂੰ ਉਹ ਸੋਧਾ ਲਾਇਆ ਕਿ ਉਹ ਤੜਫ ਉੱਠੇ, ਉਹਨਾਂ ਦੇ ਸਰੀਰ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ ਤੇ ਇਕੱਲੇ ਭਾਈ ਸਰਵਣ ਸਿੰਘ ਜੀ ਨੇ ਉਹਨਾਂ ਚਾਰ ਸਿਪਾਹੀਆਂ ਨੂੰ ਟਾਂਗੇ ਦੇ ਵਿੱਚ ਨੂੜ ਛੱਡਿਆ ਸੀ, ਜਿੱਥੇ ਉਹ ਉੱਚੀ ਉੱਚੀ ਇਹ ਕਹਿ ਰਹੇ ਸਨ ਕਿ ਹਮੇਂ ਮਾਫ ਕਰ ਦੋ ਸਾਹਿਬਾਨ, ਆਗੇ ਸੇ ਐਸਾ ਕੁਕਰਮ ਹਮ ਕਭੀ ਨਹੀਂ ਕਰੇਂਗੇ। ਆਰੀਆ ਸਮਾਜੀ ਮਹਾਸ਼ਾ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ, ਚਕਰਾ ਉੱਠਦਾ ਹੈ ਕਿ ਇਹ ਗੁਣ ਤਾਂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖਾਂ ਦੇ ਵਿੱਚ ਹੀ ਹੋ ਸਕਦਾ ਹੈ।
ਕਿ ਚਾਰ ਗੋਰੇ ਮੁਸ਼ਟੰਡਿਆਂ ਨੂੰ।
ਆਰੀਆ ਸਮਾਜੀ ਜਦੋਂ ਇਹ ਦੇਖਦਾ ਹੈ ਭਾਈ ਸਰਵਣ ਸਿੰਘ ਜੀ ਨੇ ਕੱਲਿਆਂ ਅਜਿਹਾ ਸੋਧਾ ਲਾਇਆ, ਤਾਂ ਉਹ ਇਹ ਵੀਰਤਾ ਦੇਖ ਕੇ ਆਸ਼ਾਸ਼ ਕਰ ਉੱਠਦਾ ਹੈ ਕਿ ਇੱਕ ਪਾਸੇ ਇੰਨੀ ਸਹਿਣਸ਼ੀਲਤਾ ਕਿ ਜੇਕਰ ਕਿਸੇ ਨੇ ਚਪੇੜ ਮਾਰੀ ਹੈ ਤਾਂ ਉਸ ਦੇ ਖਿਲਾਫ ਕੋਈ ਮਨ ਦੇ ਵਿੱਚ ਰੰਚਕ ਮਾਤਰ ਵੀ ਗੁੱਸਾ ਨਹੀਂ ਹੈ, ਤੇ ਦੂਸਰੇ ਪਾਸੇ ਜਦੋਂ ਕਿਸੇ ਅਬਲਾ ਨਾਰੀ ਤੇ ਉਸ ਦੀ ਇੱਜ਼ਤ ਤੇ ਕਿਸੇ ਨੇ ਹੱਥ ਪਾਇਆ ਹੈ ਤਾਂ ਭਾਵੇਂ ਉਹ ਚਾਰ ਹੋਣ, ਪਰ ਇੱਕ ਪਾਸੇ ਉਸ ਸਿੰਘ ਨੇ ਜੋ ਕਿ ਇਕੱਲਾ ਹੀ ਸਵਾ ਲੱਖ ਦੇ ਬਰਾਬਰ ਹੈ, ਉਹਨਾਂ ਨੂੰ ਸੋਧਾ ਲਾ ਰਿਹਾ ਹੈ। ਇਹ ਗੱਲਾਂ ਕਹਿੰਦਿਆਂ ਹੋਇਆਂ ਉਹ ਆਰੀਆ ਸਮਾਜੀ ਮਹਾਸ਼ਾ ਉੱਚੀ ਉੱਚੀ ਜਾਰੋ ਜਾਰ ਰੋਣ ਲੱਗਦਾ ਹੈ ਤੇ ਕਹਿੰਦਾ ਹੈ, ਖਾਲਸਾ ਜੀਓ, ਤੁਸੀਂ ਮੈਨੂੰ ਬਖਸ਼ ਦੇਵੋ, ਮੇਰੇ ਤੋਂ ਬੜੀ ਵੱਡੀ ਭੁੱਲ ਹੋਈ ਹੈ। ਮੈਨੂੰ ਪਤਾ ਹੀ ਨਹੀਂ ਸੀ ਕਿ ਦਸ਼ਮੇਸ਼ ਪਿਤਾ ਦੇ, ਕਲਗੀਧਰ ਪਿਤਾ ਦੇ ਸਿੰਘ ਇੰਨੇ ਮਹਾਨ ਗੁਣਾਂ ਦੇ ਨਾਲ ਭਰਪੂਰ ਹਨ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਕਿਹੜੀ ਚੀਜ਼ ਦੀ ਕਿਸ ਸਮੇਂ ਲੋੜ ਹੈ। ਗੁਰਸਿੱਖ ਤਾਂ ਸਹਿਣਸ਼ੀਲਤਾ ਤੇ ਸੂਰਬੀਰਤਾ ਦੀਆਂ ਹੱਦਾਂ ਹੀ ਮੁਕਾ ਦਿੰਦੇ ਹਨ, ਇਹ ਮੈਨੂੰ ਅੱਜ ਪਤਾ ਲੱਗਿਆ ਹੈ। ਇਧਰਲੇ ਪਾਸੇ ਉਹ ਮਹਾਸ਼ਾ ਜਨ ਜਿੱਥੇ ਰੋ ਰੋ ਕੇ ਆਪਣੀ ਭੁੱਲ ਬਖਸ਼ਾ ਰਹੇ ਸਨ ਤੇ ਦੂਸਰੇ ਪਾਸੇ ਟਾਂਗੇ ਦੇ ਵਿੱਚੋਂ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸਨ ਕਿ ਸਾਹਿਬਾਨ ਹਮੇਂ ਬਖਸ਼ ਦੋ, ਹਮ ਆਗੇ ਸੇ ਕੋਈ ਵੀ ਕੁਕਰਮ ਨਹੀਂ ਕਰੇਂਗੇ, ਆਗੇ ਸੇ ਹਮ ਐਸੀ ਹਰਕਤ ਕਭੀ ਵੀ ਨਹੀਂ ਕਰੇਂਗੇ, ਹਮੇਂ ਕਿਉਂ ਬਾਂਧ ਰੱਖਾ ਹੈ, ਹਮੇਂ ਕਹਾਂ ਪਰ ਲੇਕਰ ਜਾਓਗੇ। ਇਹ ਗੱਲਾਂ ਉਹ ਸਿਪਾਹੀ ਕਹਿ ਰਹੇ ਸਨ ਤੇ ਭਾਈ ਰਣਧੀਰ ਸਿੰਘ ਜੀ ਕਹਿੰਦੇ ਨੇ, ਹੁਣ ਅਸੀਂ ਤੁਹਾਨੂੰ ਤੁਹਾਡੇ ਅਫਸਰਾਂ ਪਾਸ ਦੇਵਾਂਗੇ, ਪੁਲਿਸ ਕੋਲ ਲੈ ਕੇ ਜਾਵਾਂਗੇ ਤੇ ਸਜ਼ਾ ਦੇਵਾਵਾਂਗੇ। ਇਹ ਗੱਲ ਸੁਣ ਕੇ ਗੋਰੇ ਕਹਿੰਦੇ ਹਨ ਕਿ हमें काफ़ी सज़ा मिल चुकी है, हमारे शरीर पर नील पड़ चुके हैं, हमको मुआफ़ कर दीजिए, चाहे पचास दमड़े हमारे से ले लो, पर हमको और सज़ा मत दो। मुआफ़ी मांगते हैं और इस तरह का कुकर्म ज़िंदगी में कभी नहीं करेंगे। ਭਾਈ ਰਣਧੀਰ ਸਿੰਘ ਜੀ ਕਹਿੰਦੇ ਹਨ, ਜੇ ਮੁਆਫੀ ਮੰਗਣੀ ਹੈ ਤਾਂ ਉਸ ਅਬਲਾ ਲੜਕੀ ਤੋਂ ਮੰਗੋ, ਉਸ ਲੱਕੜਾਂ ਚੁਗਣ ਵਾਲੀ ਇੱਕ ਨਿਰਬਲ ਔਰਤ ਤੋਂ ਮੰਗੋ ਜਿਸ ਨੂੰ ਤੁਸੀਂ ਬਰਬਾਦ ਕਰਨਾ ਚਾਹੁੰਦੇ ਸੀ। ਇਹ ਪੰਜਾਹ ਦਮੜੇ ਵੀ ਤੁਸੀਂ ਉਸ ਨੂੰ ਦਿਓ ਤੇ ਸੰਕਲਪ ਕਰੋ ਕਿ ਅੱਗੇ ਤੋਂ ਅਜਿਹਾ ਕੁਕਰਮ ਕਦੀ ਨਹੀਂ ਕਰੋਗੇ। ਸੋ ਅੱਜ ਦੇ ਪ੍ਰਸੰਗ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਗੁਰਸਿੱਖ ਕਿੰਨੇ ਮਹਾਨ ਗੁਣਾਂ ਦਾ ਧਾਰਨੀ ਹੁੰਦਾ ਹੈ, ਉਸ ਦੇ ਵਿੱਚ ਕਿੱਡਾ ਵੱਡਾ ਜਜ਼ਬਾ ਹੁੰਦਾ ਹੈ ਕਿ ਉਹ ਬੜੀਆਂ ਵੱਡੀਆਂ ਗੱਲਾਂ ਨੂੰ ਆਪਣੇ ਅੰਦਰ ਸਮਾ ਕੇ ਰੱਖਦਾ ਹੈ, ਜਜ਼ਬ ਕਰਨਾ ਸਿੱਖਦਾ ਹੈ, ਦੇਖ ਕੇ ਅਣਡਿੱਠ ਕਰਨਾ ਸਿੱਖਦਾ ਹੈ। ਤੇ ਦੂਸਰੇ ਪਾਸੇ ਜੇ ਉਸ ਨੂੰ ਦਿਖ ਰਿਹਾ ਹੈ ਕਿ ਕੋਈ ਅਧਰਮ ਹੋ ਰਿਹਾ ਹੈ ਤਾਂ ਉਸ ਵੇਲੇ ਉਹ ਹਰ ਤਰ੍ਹਾਂ ਨਾਲ ਤਿਆਰ ਹੁੰਦਾ ਹੈ, ਆਪਣੀ ਸੂਰਬੀਰਤਾ ਦਿਖਾਉਂਦਾ ਹੈ, ਵੀਰ ਰਸ ਪੇਸ਼ ਕਰਦਾ ਹੈ। ਅੱਜ ਦੇ ਪ੍ਰਸੰਗ ਦੇ ਦੁਆਰਾ ਸਾਨੂੰ ਸਹਿਜੇ ਪਤਾ ਲੱਗਦਾ ਹੈ ਸ਼ਾਂਤ ਰਸ ਕੀ ਹੈ, ਵੀਰ ਰਸ ਕੀ ਹੈ, ਸਹਿਣਸ਼ੀਲਤਾ ਕੀ ਹੈ, ਸੂਰਬੀਰਤਾ ਕੀ ਹੈ। ਸੋ ਅਸੀਂ ਵੀ ਇਹਨਾਂ ਮਹਾਨ ਗੁਣਾਂ ਦੇ ਧਾਰਨੀ ਹੋਈਏ। ਇਹ ਗੁਣ ਨਾਮ ਦੇ ਵਿੱਚੋਂ ਪ੍ਰਫੁੱਲਤ ਹੋਣਗੇ, ਬਾਣੀ ਦੇ ਵਿੱਚੋਂ ਪ੍ਰਫੁੱਲਤ ਹੋਣਗੇ। ਤੇ ਜੇ ਅਸੀਂ ਇਹਨਾਂ ਗੁਣਾਂ ਨੂੰ ਆਪਣੇ ਮਸਤਕ ਦਾ ਭਾਗ ਬਣਾਉਣਾ ਚਾਹੁੰਦੇ ਹਾਂ ਤਾਂ ਅਸੀਂ ਬਾਣੀ ਨਾਲ ਜੁੜੀਏ, ਅਸੀਂ ਨਾਮ ਨਾਲ ਜੁੜੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਜੇਕਰ ਤੁਹਾਨੂੰ ਇਹ ਪ੍ਰਸੰਗ ਚੰਗਾ ਲੱਗਿਆ ਹੋਵੇ ਤਾਂ ਇਸ ਨੂੰ ਸਾਂਝਾ ਕਰਨ ਦੀ ਖੇਚਲ ਕਰਨੀ ਜੀ, ਇਸ ਮਹਿਕ ਨੂੰ ਅੱਗੇ ਫੈਲਾਉਣ ਦੀ ਖੇਚਲ ਕਰਨੀ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।